ਕੈਨੇਡਾ ਬੱਚੇ ਜਾ ਰਹੇ ਹੈ, 20 ਸਾਲ ਦਾ, 22 ਸਾਲ ਦਾ, 25 ਸਾਲ ਦਾ ਬੱਚਾ ਜਾ ਰਿਹਾ ਔਰ ਕੈਨੇਡਾ ਜਾ ਕੇ ਬੱਚਿਆਂ ਨੂੰ Heart attack ਆ ਰਹੇ ਹੈ।
ਅਸੀਂ ਡਾਕਟਰਾਂ ਨੇ ਜੋ health ਫੈਸਿਲਿਟੀ ਜਾਂ health ਦੀ ਜੋ ਸਰਵਿਸ ਦੇਣੀ ਹੈ ਜਾਂ ਗਵਰਨਮੈਂਟ ਨੇ ਦੇਣੀ ਹੈ, ਉਹਦੇ 'ਚ ਇੱਕ ਬਹੁਤ ਬੜਾ ਬਦਲਾਅ ਆ ਚੁੱਕਿਆ ਹੈ।
ਰਿਲੈਕਸ ਕਿਵੇਂ ਰਿਹਾ ਜਾ ਸਕਦਾ ਹੈ? ਟੈਨਸ਼ਨ ਨੂੰ ਘਟਾਇਆ ਕਿਵੇਂ ਜਾ ਸਕਦਾ ਹੈ?
ਕਾਰਮੋ ਸਿਸਟਮ ਨੋ ਡਾਊਟ, ਮੈਂ ਅੱਜ ਕਹੂੰਗਾ ਮਰੀਜ਼ ਦੀ ਛਿੱਲ ਵੀ ਲਾਈ ਜਾਂਦੀ ਹੈ, ਉਹਦਾ ਹਰ ਚੀਜ਼ ਵਿਕ ਜਾਂਦੀ ਹੈ।
ਕਿ ਫ਼ਾਜ਼ਿਲਕਾ ਇੱਕ ਵੱਡੇ ਡਿਸਟ੍ਰਿਕਟ ਲੈਵਲ ਤੇ ਅਸੀਂ ਬੈਠੇ ਹਾਂ ਔਰ ਐਡਾ ਵੱਡਾ ਸਾਡੇ ਕੋਲ ਹਸਪੀਟਲ ਹੈ, ਕਰੋੜਾਂ ਰੁਪਏ ਦੀ ਇਹ ਪ੍ਰਾਪਰਟੀ ਹੈ, ਇੱਥੇ ਡਾਕਟਰ ਦੀ ਕਮੀ ਹੋਣਾ ਜਾਂ ਸਪੈਸ਼ਲਿਸਟ ਨਾ ਹੋਣ ਦਾ ਕਾਰਨ ਕੀ ਹੈ?
ਆਮ ਪਬਲਿਕ ਦੇ ਲਈ ਹਲੇ ਵੀ ਨਹੀਂ ਹੈ। ਜੋ ਉਹਨਾਂ ਨੂੰ ਚੀਜ਼ ਚਾਹੀਦੀ ਹੈ, ਜਿਸ ਸਿਸਟਮ ਨਾਲ ਚਾਹੀਦੀ ਹੈ, ਉਹ ਸਿਸਟਮ ਚੰਗੀ ਤਰ੍ਹਾਂ ਆਪਰੇਟ ਨਹੀਂ ਕਰ ਰਿਹਾ।
ਸਾਡੇ ਜ਼ਿਲ੍ਹੇ ਦੇ ਵਿੱਚ, ਖਾਸ ਕਰਕੇ ਫ਼ਾਜ਼ਿਲਕਾ ਦੇ ਵਿੱਚ, ਅਸੀਂ ਲੋਕ ਇਹ ਦੇਖਦੇ ਹਾਂ ਕਿ ਰਾਤ ਨੂੰ ਫ਼ਾਜ਼ਿਲਕਾ ਦੇ ਵਿੱਚ ਡਾਕਟਰ ਅਵੇਲੇਬਲ ਨਹੀਂ ਹੁੰਦੇ।
ਅਸੀਂ ਐਕਸਰਸਾਈਜ਼ ਜਾਂ ਰੂਟੀਨ ਵਰਕ ਦੇ ਕੋਈ ਨੇੜੇ ਜਾਂਦੇ ਹੀ ਨਹੀਂ। ਅਸੀਂ ਸਪੋਰਟਸ ਨੂੰ ਤਾਂ ਕਿਸੇ ਪਾਸੇ ਛੱਡ ਹੀ ਦਿਓ।
ਡਾਕਟਰ Jassi ਰਾਜਨੀਤੀ ਦੇ ਵਿੱਚ ਬੈਕਫੁੱਟ ਤੇ ਕਿਉਂ ਜਾ ਰਹੇ ਨੇ? ਰਾਜਨੀਤੀ ਵਿੱਚ ਇੰਟਰਸਟ ਲੈਣਾ ਬੰਦ ਕਿਉਂ ਕਰਤਾ?
ਫਾਦਰ ਚਾਹੁੰਦਾ ਹੈ ਵੀ ਡਾਕਟਰ ਬਣੇ ਔਰ ਉਹ ਡਾਕਟਰ ਬਣਦਾ ਹੈ। ਉਹ 50% ਵਾਲਾ ਡਾਕਟਰ ਬਣ ਕੇ ਸਮਾਜ ਨੂੰ ਕੋਈ ਡਾਕਟਰੀ ਤਾਂ ਦੇਗਾ ਨਹੀਂ।
ਆਪਣੇ ਪਰਿਵਾਰ ਨਾਲ ਤਾਲਮੇਲ ਕਿਵੇਂ ਬਣਾਉਂਦੇ ਹੋ?
ਪੋਲੀਟੀਕਲੀ ਸਿਸਟਮ ਨੇ ਮੈਨੂੰ ਮੇਰੀ ਡਾਕਟਰੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਡਾਕਟਰੀ ਦੇ ਜਿਹੜਾ ਸੀ ਉਹ ਜੋ ਮੈਂ ਰਸ ਜੋ ਡਾਕਟਰੀ ਦਾ ਲੈ ਰਿਹਾ ਸੀ ਜਾਂ ਮਜ਼ਾ ਲੈ ਰਿਹਾ ਸੀ ਜਾਂ ਪਲਵੀ ਸਾਰਾ।